जो आप तस्वीरें देख रहे हैं, वे ब्लॉक डेरा बाबा नानक के गांव रावचक की है, जहां पर गत रात आई तेज आंधी तूफान के कारण खेतों में नाड़ को लगी आग की वजह से आग फैलने के कारण ये आग गुज्जरों के डेरे में पहुंच गई तथा उसने इसको अपनी लपेट में ले लिया, जिसके कारण आग ने इतना भयानक रूप धारण कर लिया कि गुज्जरों की करीब 20 भैंसें, 15 बकरियां के अतिरिक्त सोना, लाखों रुपये, ट्रैक्टर, रेड़े व अन्य सामान भी जलकर राख हो गया। आइए, हम आपको दिखाते हैं कि क्या कहते हैं गुज्जर भाईचारे के लोग।
ਸਾਡੀਆਂ ਜਾਣੇ 20-25 ਮਹੀਆਂ ਜਿਹੜੀਆਂ ਨਾ, ਉਹ ਜਲ ਚੁੱਕੀਆਂ ਨੇ। 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, 20-15 ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ। ਬੱਕਰੀਆਂ, 10 ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ। ਇੱਕ ਟਰੈਕਟਰ ਵੀ ਜਲ ਗਿਆ ਆ ਤੇ 3.5 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ, ਤੇ ਦੂਜੇ ਭਰਾ ਨੇ 5 ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ, ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲਿਖ ਲੱਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ ਕੇ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਮੰਗ ਪੂਰੀ ਹੈ ਜਿਹੜੀ, ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਸਭ ਕੁਝ ਸੜ ਗਿਆ, ਜੋ ਸਾਡਾ ਮੰਜੀ ਮੁੰਜੀ, ਜੋ ਭਾਂਡਾ ਠੀਕਰ, ਮੱਝਾਂ, ਜੋ ਕੁਛ ਵੀ ਹੈ ਸੀ ਸੜ ਗਿਆ। ਬੰਦੇ ਇੱਥੇ ਨਹੀਂ, ਮਰਗ ਹੋ ਗਈ, ਉੱਤੇ ਚੱਲ ਗਈ। ਕੁਛ ਨਹੀਂ ਬਚਿਆ, ਟਰੈਕਟਰ, ਟਰੈਲੀ, ਮੱਝਾਂ, ਕੁਛ ਨਹੀਂ ਬਚਿਆ, ਸੋਨਾ ਗਹਿਣਾ ਜੋ ਪੈਸੇ ਪੂਸੇ। ਸਰਕਾਰ ਆਈ ਤੇ ਇਹਨਾਂ ਨੇ ਸ਼ਾਮੇ ਰਾਤੀ ਵੀ ਕੋਈ ਨਹੀਂ, ਗੱਡੀ ਉਦੋਂ ਪਹੁੰਚੀ ਹੈ ਜਦੋਂ ਆਪ ਸੜ ਸੁੜ ਗਿਆ ਸੀ ਸਭ ਕੁਛ। ਮਦਦ ਮੰਗਣੀ ਹੈ ਸਾਨੂੰ, ਜੋ ਕੁਛ ਵੀ ਹੈ ਸਾਡਾ ਸੜਿਆ, ਸਾਡਾ
ਇਨਸਾਫ ਹੋਣਾ ਚਾਹੀਦਾ ਸਾਨੂੰ।
ਇਨਸਾਫ ਹੋਣਾ ਚਾਹੀਦਾ।
ਇਹ ਰਾਤ ਹੀ ਸਾਡਾ ਮਾਮਾ ਪੂਰਾ ਹੋ ਗਿਆ ਕਿਲੇ, ਅਸੀਂ ਸਾਰੇ ਚੱਲ ਗਏ ਉੱਥੇ। ਹਾਂਜੀ। ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਅਸੀਂ ਇਹਨਾਂ ਨੇ ਬੱਚੇ ਬੁੱਚੇ ਕੱਢੇ, ਮੱਝਾਂ ਬੱਧੀਆਂ ਸੀ, ਪਿੰਡ ਦੇ ਨੇ ਖੋਲੀਆਂ, ਬਾਕੀ ਮੱਝਾਂ ਕੋਈ 20-25 ਸੜ ਗਈਆਂ ਵਾ, ਕੋਈ ਬੱਕਰੀਆਂ ਸੜ ਗਈਆਂ, ਘਰ ਵੀ ਸਾਰਾ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ। ਆ ਵੇਖਣ ਨੂੰ ਕੱਖ ਨਹੀਂ ਦੇ ਰਿਹਾ, ਸਭ ਕੁਝ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ ਘਰ ਦੀ।
ਸੜ ਗਿਆ ਤੇ ਬੱਕਰੀਆਂ,
ਵਿੱਚ ਪੈਸੇ ਹੀ ਕੋਈ ਥਾਂ ਲੈਣਾ ਸੀ, ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਈਆ, ਉਹ ਵੀ ਸੜ ਗਿਆ ਵਿੱਚ।
ਕੋਟਲੀ ਤੋਂ ਆਈ ਹੈ?
ਕੋਟਲੀ ਤੋਂ ਆਈ, ਅੱਗ ਲੱਗੀ।
ਨਹੀਂ ਪੁੱਛਿਆ।
ਅਜੇ ਤੱਕ ਕੋਈ ਨਹੀਂ
ਆਏ ਆਈ ਆਈ।
ਨੁਕਸਾਨ ਹੋਇਆ ਸੀ ਮੌਕੇ ਤੇ। ਕੱਲ ਰਾਤ ਜਿੰਨਾ ਕੁ ਹੋ ਸਕਿਆ ਬਚਾਅ ਕੀਤਾ ਵਾ। ਵੀਰ ਦੇ ਡੰਗਰ ਸੜ ਗਏ। ਅੱਗ ਦੀ ਸਪੀਡ ਹੀ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ। ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ। ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ। ਆ ਪੇਟੀਆਂ 'ਚ ਪੈਸੇ, ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ, ਭੈਣਾਂ ਆਪਣੀਆਂ ਦਾ।
ਹਾਂਜੀ।
ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ। ਲਾਗੇ ਚਾਗੇ ਦੇ ਵੀਰ ਆਏ ਆ, ਪਰ ਅੱਗ ਹੀ ਇੰਨੀ ਤਾਂ ਸੀ ਕਿ ਪਰਾਲੀ ਨੂੰ ਅੱਗ ਲੱਗਣ ਕਾਰਨ ਸੇਕ ਬਹੁਤ ਜ਼ਿਆਦਾ ਸੀ। ਆ ਭਾਂਡੇ ਅਲਮੂਨੀਅਮ ਦੇ, ਇੰਨੀ ਅੱਗ ਦਾ ਸੇਕ ਕਿ ਭਾਂਡੇ ਤੱਕ ਪਿਘਲ ਗਏ ਆ। ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ, ਮੋਟਰਸਾਈਕਲ ਸੜ ਗਏ, ਜਾਣੀ ਕਿ ਕੋਈ ਇੱਥੇ ਜੋ ਮੌਜੂਦ ਹੁੰਦਾ, ਸਿਰਫ ਇੱਕ ਬੱਚੇ ਬਚਾ ਲਏ ਆ ਤੇ ਡੰਗਰ ਤੱਕ ਸੜ ਗਏ ਆ, ਕਰਾਨ ਤੱਕ ਸੜ ਗਈ ਇਹਨਾਂ ਵੀਰਾਂ ਦੀ।
ਦਾ ਨਾਂ ਉਹ ਸੜ ਗਿਆ।
ਬਹੁਤ ਜ਼ਿਆਦਾ ਔਖਾ ਹੋ ਗਿਆ। ਸਾਰੇ ਇਲਾਕਾ ਨਿਵਾਸੀ ਆਏ ਮਦਦ ਕਰਨ, ਪਰ ਅੱਗ ਅੱਗੇ ਜ਼ੋਰ ਨਹੀਂ ਚੱਲਿਆ ਕਿਸੇ ਦਾ ਵੀ। ਤੇ ਸੋ ਸਾਰਿਆਂ ਨੂੰ ਬੇਨਤੀ ਆ, ਮੀਡੀਆ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਰਪਾਈ ਕੀਤੀ ਜਾਵੇ ਤਗੜੇ ਲੈਵਲ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜੋ ਨੁਕਸਾਨ ਕੋਈ 20 ਲੱਖ ਤੋਂ ਵੱਧ ਦਾ ਹੋ ਗਿਆ ਇਹਨਾਂ ਦਾ।
ਆਪਣੇ ਨਰੰਗਪੁਰ ਪਨਿਆੜ 'ਚ ਅੱਗ ਲੱਗੀ ਹੈ, ਜੋ ਰਾਤੀ ਤੂਫਾਨ ਆਏ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ 30-40 ਕਿੱਲੇ ਪਰਾਲੀ ਸੀਗੀ, 20 ਟਰਾਲੀਆਂ ਤੂੜੀ ਦੀ ਸੀ, ਤਕਰੀਬਨ 5 ਲੱਖ ਰੁਪਏ ਦਾ ਨੁਕਸਾਨ ਹੋਇਆ ਇਹਦਾ ਅਸਮਾਨੀ ਬਿਜਲੀ ਗਿਰਨ ਨਾਲ। ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ, ਆਪਣੇ ਕਟਰ ਦੇ ਸੀਗੇ, ਉਹ ਵੀ ਦੇਣ ਵਾਲੇ ਸੀਗੇ। ਤੇ ਇਹ ਗਰੀਬ ਨਾਲ ਬੜਾ ਵਿਚਾਰੇ ਨਾਲ ਜ਼ੁਲਮ ਹੋਇਆ, ਬਹੁਤ ਵੱਡਾ ਇਹਦਾ ਨੁਕਸਾਨ ਹੋਇਆ। ਤੇ ਮੈਂ ਮੀਡੀਆ ਰਾਹੀਂ ਸਤਿਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ, ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ, ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕਮ ਸੇ ਕਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ ਜਾਵੇ।
ਫਾਇਰ ਬ੍ਰਿਗੇਡ ਕਿੰਨੇ ਵਜੇ ਆਈ ਸੀ?
ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ, ਕਿਉਂਕਿ ਉਹਨਾਂ ਨੂੰ ਆਉਣ 'ਚ ਥੋੜੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਸੀ ਉਹ ਰੋਡ ਤੇ ਡਿੱਗੇ ਸੀਗੇ। ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ। ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ। ਸਵੇਰੇ ਫਿਰ ਅਸੀਂ ਦੁਪਹਿਰੀ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ, ਹੁਣ ਵੀ ਅੱਗ ਤੇ ਕਾਬੂ ਪਾ ਰਹੇ ਨੇ। ਡੀਸੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਗਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਕਰਜ਼ਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਇਹਨੇ ਦੇਣਾ, ਤੇ ਬਹੁਤ ਗਰੀਬ ਪਰਿਵਾਰ ਹੈਗਾ, ਛੋਟੇ ਛੋਟੇ ਬੱਚੇ ਹੈਗੇ ਨੇ। ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤੇ ਉਹ ਵੀ ਅੱਗੇ ਆ ਸਕਦੀ ਹੈ।
ਅੱਗੇ ਬਿਜਲੀ ਪਈ ਹੈ ਤੇ ਇਦਾਂ ਨੁਕਸਾਨ ਹੋਇਆ 4-5 ਲੱਖ ਰੁਪਏ ਦਾ। ਤੇ ਮਦਦ ਕੀਤੀ ਜਾਏ, ਗਰੀਬ ਬੰਦਾ ਬਿਮਾਰ, ਛੋਟੇ ਛੋਟੇ ਬੱਚੇ ਹੈ, ਨਾ ਕੋਈ ਮੈਂ ਕਾਰੋਬਾਰ ਕਰਨਾ ਨਾ ਬੱਚੇ ਕਰ ਸਕਦੇ ਹੈਗੇ। ਤੇ ਮਦਦ ਕੱਖ ਨਹੀਂ ਦਿੱਤਾ ਤਾਂ ਕਿਸੇ ਨੂੰ ਅਜੇ। ਹਾਂਜੀ, ਸਭ ਕੁਝ ਕਰਜ਼ੇ ਤੇ ਹੈ। ਸਾਹਮਣੇ 5 ਲੱਖ ਦਾ ਨੁਕਸਾਨ ਹੈ ਇਸ ਟਾਈਮ, ਤੇ ਮੇਰੀ ਮਦਦ ਕਰੋ।
ਬੇਨਤੀ ਹੈ ਤੁਹਾਡੇ ਅੱਗੇ। ਅਜੇ 3-4 ਲੱਖ ਜਿਹੜਾ ਉਹ ਦੇਣ ਵਾਲਾ ਪਿਆ ਦਾ, ਕਟਰ ਦੀ ਵਢਾਈ, ਫਿਰ ਬਾਕੀ ਕਿਰਾਇਆ, ਜਿਹੜੀ ਉਹ ਰੀਪਰ ਦੀ ਬਣਾਈ, ਤੂੜੀ ਦਾ ਕਰਜ਼ਾ ਸਾਰਾ ਦੇਣ ਵਾਲਾ, ਸਭ ਕਰਜ਼ੇ ਤੇ ਲਿਆਂਦਾ ਜੀ।
ਕੁਛ ਨੁਕਸਾਨ ਹੋ ਗਿਆ, ਪਰਾਲੀ ਨਹੀਂ ਬਚੀ, ਤੂੜੀ ਨਹੀਂ ਬਚੀ, 5 ਕੁ ਲੱਖ ਦਾ ਨੁਕਸਾਨ ਹੋ ਗਿਆ ਹੈ। ਸਾਰਾ ਇਹਦਾ ਕੰਮ ਉਧਾਰ ਤੇ ਸੀ। ਵਿਚਾਰਾ ਗਰੀਬ ਬੰਦਾ, ਆਪੂ ਵੀ ਬਿਮਾਰ ਹੈਗਾ ਹੈ, ਛੋਟੇ ਛੋਟੇ ਬੱਚੇ ਅਜੇ, ਕੋਈ ਨਾ ਕੰਮ ਕਾਰ ਵਾਲਾ ਬੰਦਾ ਨਹੀਂ। ਅਸੀਂ ਇਹ ਕਹਿੰਦੇ ਆ ਭਈ ਪੰਜਾਬ ਸਰਕਾਰ ਇਹਦਾ ਕੋਈ ਨਾ ਕੋਈ ਵਿਚਾਰੇ ਦਾ ਥੋੜਾ ਬਹੁਤੀ ਮਦਦ ਕਰ ਦੇ, ਡੀਸੀ ਸਾਹਿਬ ਵੀ ਮਦਦ ਕਰ ਦੇ 3-4 ਲੱਖ ਰੁਪਇਆ, ਤੇ ਚਲੋ ਵਿਚਾਰੇ ਨੂੰ ਸਹਾਰਾ ਹੋ ਜਾਏਗਾ।